ਕੀ ਤੁਸੀਂ ਜਾਣਦੇ ਹੋ, ਇੱਕ ਅਜਿਹਾ ਸ਼ਹਿਰ ਜਿੱਥੇ ਲੋਕਾਂ ਦੀਆਂ ਪਤਨੀਆਂ, ਬੱਚੇ ਲਾਪਤਾ ਹੋਣ ਦੀਆਂ ਸ਼ਿਕਾਇਤਾਂ ਦਾ ਹੜ੍ਹ ਆ ਗਿਆ ਹੈ। ਹਾਲਾਤ ਇਹ ਨੇ, ਇਸ ਸ਼ਹਿਰ ਦੇ ਸਿਰਫ ਇੱਕ ਥਾਣੇ ਵਿੱਚ ਪਿਛਲੇ 23 ਦਿਨਾਂ ਦੇ ਵਿੱਚ 14 ਤੋਂ ਵੱਧ ਵਿਅਕਤੀਆਂ ਦੇ ਲਾਪਤਾ ਹੋਣ ਦੀਆਂ ਸ਼ਿਕਾਇਤਾਂ ਮਿਲੀਆਂ ਨੇ। ਕਿਸੇ ਦੀ ਪਤਨੀ ਏਅਰਪੋਰਟ ਲਈ ਘਰੋਂ ਰਵਾਨਾ ਹੋਈ ਸੀ, ਪਰ ਉਹ ਏਅਰਪੋਰਟ ਨਹੀਂ ਪਹੁੰਚੀ, ਜਦਕਿ ਕਿਸੇ ਦੀ ਪਤਨੀ ਏਅਰਪੋਰਟ ਪਹੁੰਚੀ ਪਰ ਅੰਤਮ ਮੰਜ਼ਿਲ ਤੇ ਨਹੀਂ ਪਹੁੰਚੀ। ਇਹ ਹੈਰਾਨ ਕਰਨ ਵਾਲਾ ਮਾਮਲਾ ਹੈਦਰਾਬਾਦ ਤੋਂ ਵੇਖਣ ਨੂੰ ਮਿਲਿਆ ਹੈ, ਜਿੱਥੇ ਸਾਇਬਰਾਬਾਦ ਪੁਲਿਸ ਸਟੇਸ਼ਨ ਤੇ ਕਈ ਅਜਿਹੀਆਂ ਸ਼ਿਕਾਇਤਾਂ ਲੈ ਕੇ ਲੋਕ ਪਹੁੰਚ ਰਹੇ ਨੇ। ਇਸ ਥਾਣੇ ਵਿੱਚ 17 ਅਪ੍ਰੈਲ 2024 ਤੋਂ 10 ਮਈ ਤੱਕ ਲਾਪਤਾ ਵਿਅਕਤੀਆਂ ਦੀਆਂ 14 ਤੋਂ ਵੱਧ ਐਫਆਈਆਰਾਂ ਦਰਜ ਕਰ ਲਈਆਂ ਗਈਆਂ ਨੇ। ਤੁਹਾਨੂੰ ਦੱਸ ਦਈਏ ਕਿ ਹੈਦਰਾਬਾਦ ਦੀ ਸਾਇਬਰਾਬਾਦ ਪੁਲਿਸ ਦੀ ਵਿੱਚ ਗੁੰਮਸ਼ੁਦਗੀ ਦੇ ਕੇਸ ਦਰਜ ਨੇ। ਇਸ ਸ਼ਹਿਰ ਦੇ ਵਿੱਚ ਇੱਕ ਥਾਣੇ ਵਿੱਚ ਹੀ ਔਸਤਨ ਹਰ ਡੇਢ ਦਿਨ ਬਾਅਦ ਇੱਕ ਵਿਅਕਤੀ ਦੇ ਲਾਪਤਾ ਹੋਣ ਦਾ ਮਾਮਲਾ ਦਰਜ ਹੋ ਰਿਹਾ ਹੈ, ਜੋ ਕਿ ਹੈਰਾਨ ਕਰਨ ਵਾਲਾ ਹੈ। ਸਥਾਨਕ ਪੁਲਿਸ ਨੇ ਇਨ੍ਹਾਂ ਸਾਰੀਆਂ ਸ਼ਿਕਾਇਤਾਂ ਤੇ ਐਫਆਈਆਰ ਦਰਜ ਕਰਕੇ ਲਾਪਤਾ ਔਰਤਾਂ ਅਤੇ ਹੋਰ ਲੋਕਾਂ ਦੀ ਭਾਲ ਹੈ ਜਿਹੜੀ ਸ਼ੁਰੂ ਕਰ ਦਿੱਤੀ ਹੈ। Bureau report, Ludhiana live. ਕੀ ਤੁਸੀਂ ਜਾਣਦੇ ਹੋ, ਇੱਕ ਅਜਿਹਾ ਸ਼ਹਿਰ ਜਿੱਥੇ ਲੋਕਾਂ ਦੀਆਂ ਪਤਨੀਆਂ, ਬੱਚੇ ਲਾਪਤਾ ਹੋਣ ਦੀਆਂ ਸ਼ਿਕਾਇਤਾਂ ਦਾ ਹੜ੍ਹ ਆ ਗਿਆ ਹੈ। ਹਾਲਾਤ ਇਹ ਨੇ, ਇਸ ਸ਼ਹਿਰ ਦੇ ਸਿਰਫ ਇੱਕ ਥਾਣੇ ਵਿੱਚ ਪਿਛਲੇ 23 ਦਿਨਾਂ ਦੇ ਵਿੱਚ 14 ਤੋਂ ਵੱਧ ਵਿਅਕਤੀਆਂ ਦੇ ਲਾਪਤਾ ਹੋਣ ਦੀਆਂ ਸ਼ਿਕਾਇਤਾਂ ਮਿਲੀਆਂ ਨੇ। ਕਿਸੇ ਦੀ ਪਤਨੀ ਏਅਰਪੋਰਟ ਲਈ ਘਰੋਂ ਰਵਾਨਾ ਹੋਈ ਸੀ, ਪਰ ਉਹ ਏਅਰਪੋਰਟ ਨਹੀਂ ਪਹੁੰਚੀ, ਜਦਕਿ ਕਿਸੇ ਦੀ ਪਤਨੀ ਏਅਰਪੋਰਟ ਪਹੁੰਚੀ ਪਰ ਅੰਤਮ ਮੰਜ਼ਿਲ ਤੇ ਨਹੀਂ ਪਹੁੰਚੀ। ਇਹ ਹੈਰਾਨ ਕਰਨ ਵਾਲਾ ਮਾਮਲਾ ਹੈਦਰਾਬਾਦ ਤੋਂ ਵੇਖਣ ਨੂੰ ਮਿਲਿਆ ਹੈ, ਜਿੱਥੇ ਸਾਇਬਰਾਬਾਦ ਪੁਲਿਸ ਸਟੇਸ਼ਨ ਤੇ ਕਈ ਅਜਿਹੀਆਂ ਸ਼ਿਕਾਇਤਾਂ ਲੈ ਕੇ ਲੋਕ ਪਹੁੰਚ ਰਹੇ ਨੇ। ਇਸ ਥਾਣੇ ਵਿੱਚ 17 ਅਪ੍ਰੈਲ 2024 ਤੋਂ 10 ਮਈ ਤੱਕ ਲਾਪਤਾ ਵਿਅਕਤੀਆਂ ਦੀਆਂ 14 ਤੋਂ ਵੱਧ ਐਫਆਈਆਰਾਂ ਦਰਜ ਕਰ ਲਈਆਂ ਗਈਆਂ ਨੇ। ਤੁਹਾਨੂੰ ਦੱਸ ਦਈਏ ਕਿ ਹੈਦਰਾਬਾਦ ਦੀ ਸਾਇਬਰਾਬਾਦ ਪੁਲਿਸ ਦੀ ਵਿੱਚ ਗੁੰਮਸ਼ੁਦਗੀ ਦੇ ਕੇਸ ਦਰਜ ਨੇ। ਇਸ ਸ਼ਹਿਰ ਦੇ ਵਿੱਚ ਇੱਕ ਥਾਣੇ ਵਿੱਚ ਹੀ ਔਸਤਨ ਹਰ ਡੇਢ ਦਿਨ ਬਾਅਦ ਇੱਕ ਵਿਅਕਤੀ ਦੇ ਲਾਪਤਾ ਹੋਣ ਦਾ ਮਾਮਲਾ ਦਰਜ ਹੋ ਰਿਹਾ ਹੈ, ਜੋ ਕਿ ਹੈਰਾਨ ਕਰਨ ਵਾਲਾ ਹੈ। ਸਥਾਨਕ ਪੁਲਿਸ ਨੇ ਇਨ੍ਹਾਂ ਸਾਰੀਆਂ ਸ਼ਿਕਾਇਤਾਂ ਤੇ ਐਫਆਈਆਰ ਦਰਜ ਕਰਕੇ ਲਾਪਤਾ ਔਰਤਾਂ ਅਤੇ ਹੋਰ ਲੋਕਾਂ ਦੀ ਭਾਲ ਹੈ ਜਿਹੜੀ ਸ਼ੁਰੂ ਕਰ ਦਿੱਤੀ ਹੈ। Bureau report, Ludhiana live.